ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬੱਸੀ ਪਠਾਣਾ ਦੇ ਮਾਰਕੀਟ ਕਮੇਟੀ ਦੇ ਚੁਣੇ ਗਏ ਚੇਅਰਮੈਨਾਂ ਦਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਸਨਮਾਨ ਕੀਤਾ।
ਅੱਜ ਚੇਅਰਮੈਨ ਲਗਾਏ ਗਏ ਨੇ ਮਾਰਕੀਟ ਕਮੇਟੀ ਗੁਰ- ਅਹ ਗੁ- ਗੁਰਪ੍ਰੀਤ ਸਿੰਘ ਜੀ, ਠੀਕ ਹੈ।
ਅੱਲਾ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਪਰਮਾਤਮਾ ਨੇ ਬੜਾ ਅਮ, ਵਧੀਆ ਦਿਨ ਲੈ ਕੇ ਆਂਦਾ। ਸਾਡੇ ਦੋ ਸਾਥੀ ਗੁਰਪ੍ਰੀਤ ਸਿੰਘ ਗੋਪੀ ਸਰਪੰਚ ਜੀ ਪੋਲੋ ਮਾਜਰੇ ਤੋਂ ਤੇ ਮਨਪ੍ਰੀਤ ਸਿੰਘ ਸੋਮਲ ਜੀ ਸਾਡੇ ਕਲੌੜ ਤੋਂ, ਅਹ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਅਰਵਿੰਦ ਕੇਜਰੀਵਾਲ ਜੀ ਨੇ ਤੇ ਸਾਡੀ ਸਾਰੀ ਹਾਈ ਕਮਾਂਡ ਨੇ ਇਹਨਾਂ ਨੂੰ ਮਾਰਕੀਟ ਕਮੇਟੀ ਖਮਾਣੋ ਦਾ ਤੇ ਮਾਰਕੀਟ ਕਮੇਟੀ ਬੱਸੀ ਪਠਾਣਾ ਦਾ ਚੇਅਰਮੈਨ ਚੁਣਿਆ, ਚੇਅਰਮੈਨ ਲਗਾਇਆ ਗਿਆ। ਤੇ ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਹੈ ਤੇ ਸਾਡੇ ਵਰਕਰਾਂ ਦੇ ਵਿੱਚ ਵੀ ਖੁਸ਼ੀ ਹੈ ਕਿ ਸਾਡੇ ਪੁਰਾਣੇ ਸਾਥੀ ਨੇ, ਸਾਡੇ ਪੁਰਾਣੇ ਦੋਸਤ ਵੀ ਨੇ, ਭਰਾ ਵੀ ਨੇ, ਮਿੱਤਰ ਵੀ ਨੇ, ਮਾੜੇ ਚੰਗੇ ਸਮੇਂ ਦੇ ਸ- ਪਾਰਟੀ ਦੇ ਨਾਲ ਖੜਨ ਵਾਲੇ ਸਾਥੀ ਨੇ। ਸੋ ਮੈਂ ਇਸ ਗੱਲ ਦਾ ਧੰਨਵਾਦੀ ਹਾਂ ਪਾਰਟੀ ਹਾਈ ਕਮਾਂਡ ਦਾ ਕਿ ਸਾਡੇ ਪੁਰਾਣੇ ਵਰਕਰਾਂ ਨੂੰ ਜਿਹੜਾ ਮਾਨ ਸਨਮਾਨ ਆ ਉਹ ਦਿੱਤਾ ਜਾ ਰਿਹਾ। ਸੋ ਮੈਂ ਇਹ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਹੜੀ ਸਾਡੇ ਭਰਾਵਾਂ ਨੂੰ ਜ਼ਿੰਮੇਵਾਰੀ ਮਿਲੀ ਆ, ਇਹ ਬਖੂਬੀ ਨਿਭਾਉਣਗੇ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਅਹ, ਤੁਹਾਡੀ ਡਿਊਟੀ ਕੋਈ ਵੀ ਹੋਵੇ, ਉਹਨੂੰ ਤੁਸੀਂ ਬੜੀ ਅਹ, ਸ਼ਿੱਦਤ ਦੇ ਨਾਲ, ਪਿਆਰ ਨਾਲ, ਤਰੀਕੇ ਨਾਲ ਨਿਭਾਈਏ ਤੇ ਸਾਰਿਆਂ ਨੂੰ ਅਹ, ਅੱਗੇ ਨਾਲ ਲੈ ਕੇ ਚੱਲੀਏ। ਤੇ ਇਹ ਬੜਾ ਵਧੀਆ ਸਾਡਾ ਅਦਾਰਾ ਹੈਗਾ। ਉਹ ਸਾਡੇ ਇੱਥੇ ਖੁਸ਼ੀ ਦੀ ਗੱਲ ਇਹ ਹੈ ਕਿ ਇਹਨਾਂ ਦੇ ਨਾਲ ਰਿਲੇਟਡ ਹੀ ਸਾਡੇ ਮਾਰਕੀਟ ਕਮੇਟੀ, ਸੌਰੀ, ਪੰਜਾਬ ਮੰਡੀ ਬੋਰਡ ਦੇ ਸਾਡੇ ਅਹ, ਮੈਂਬਰ ਵੀ ਨੇ ਇੰਦਰਜੀਤ ਸਿੰਘ ਇੰਦਰੀ ਜੀ, ਸਾਡੇ ਲੇਬਰ ਬੋਰਡ ਦੇ ਸਾਡੇ ਮੈਂਬਰ ਪੰਜਾਬ ਦੇ ਰਾਜਪੁਰੀ ਜੀ। ਸੋ ਸਾਰੇ ਸਾਡੇ ਸਾਥੀ ਸ- ਸਰਪੰਚ ਸਾਹਿਬ ਆਏ ਨੇ ਪਿੰਡਾਂ ਤੋਂ, ਸਰਪੰਚ ਸਾਹਿਬ, ਸੋ ਸਾਰੇ ਸਾਡੇ ਸਾਥੀ ਅੱਜ ਇਕੱਠੇ ਹੋਏ ਆ। ਉਹ ਇੱਕ ਜਸਟ ਮੁਲਾਕਾਤ ਹੈ। ਅ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਪ੍ਰੋਗਰਾਮ ਲਿਖਿਆ ਜਾਊਗਾ। ਤੇ ਮੇਰੀ ਫਿਰ ਇਹਨਾਂ ਦੋਨਾਂ ਭਰਾਵਾਂ ਨੂੰ ਇਹ ਅ, ਇੱਕ ਬੇਨਤੀ ਲਾ ਲਓ, ਭਰਾ ਹੋਣ ਦੇ, ਵੱਡਾ ਭਰਾ ਹੋਣ ਦੇ ਨਾਤੇ ਲਾ ਲਓ, ਵੀ ਮੈਂ ਇਹਨਾਂ ਨੂੰ ਇੱਕ ਆਦੇਸ਼ ਦੇ ਦਿੰਦਾ, ਬੇਨਤੀ ਕਰਦਾ, ਜਿਵੇਂ ਮਰਜ਼ੀ ਪਿਆਰ ਨਾਲ ਲਾ ਲਓ, ਕਿ ਆਪਾਂ ਨੇ ਯਾਰ ਲੋਕਾਂ ਲਈ ਕੰਮ ਕਰਨਾ। ਸੋ ਮੈਨੂੰ ਚੰਗਾ ਲੱਗਿਆ ਕਿ ਬੜੀ ਅ, ਚੰਗੀ ਸੋਚ ਦੇ ਮਾਲਕ ਨੇ ਤੇ ਆਪਾਂ ਲੋਕਾਂ ਲਈ ਕੰਮ ਕਰਾਂਗੇ ਤੇ ਪਾਰਟੀ ਦੀ ਚੜ੍ਹਦੀ ਕਲਾ ਦੇ ਲਈ ਕੰਮ ਕਰਾਂਗੇ। ਸੋ ਸਭ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੂੰ ਫੇਰ ਤੋਂ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਮੇਟੀ ਬੱਸੀ ਪਠਾਣਾ ਚੇਅਰਮੈਨ ਲਗਾਇਆ ਗਿਆ ਹੈ, ਕੀ ਕਹਿਣਾ ਜੀ ਇਹਦੇ ਬਾਰੇ?
ਪਹਿਲਾਂ ਤਾਂ ਜੀ ਸਭ ਤੋਂ ਪਹਿਲਾਂ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ ਜਿਨ੍ਹਾਂ ਨੇ ਆਪਾਂ ਨੂੰ ਇੰਨਾ ਮਾਣ ਬਖਸ਼ਿਆ ਜੀ। ਉਸ ਤੋਂ ਬਾਅਦ ਪਾਰਟੀ ਦੇ ਹਾਈ ਕਮਾਂਡ ਦਾ ਧੰਨਵਾਦ ਹੈ ਤੇ ਸਾਡੇ ਵੱਡੇ ਭਰਾ ਸਰਦਾਰ ਰੁਪਿੰਦਰ ਸਿੰਘ ਹੈਪੀ ਜੀ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ, ਤੇ ਜੋ ਸਾਨੂੰ ਡਿਊਟੀ ਲਾਈ ਹੈ ਪਾਰਟੀ ਨੇ, ਉਹਨੂੰ ਅਸੀਂ ਪੂਰੀ ਤਨਦੇਹੀ ਨਾਲ ਨਿਭਾਵਾਂਗੇ ਤੇ ਜਨਤਾ ਦੀ ਸੇਵਾ ਵਿੱਚ ਹਾਜ਼ਰ ਰਹਾਂਗੇ।
ਤੇ ਇਹਦੇ ਵਿੱਚ ਸਾਡੇ ਸਾਥੀ ਰਾਜਪੁਰੀ ਜੀ, ਇੰਦਰੀ ਜੀ ਤੇ ਬਾਕੀ ਸਰਪੰਚ ਸਾਹਿਬਾਨ ਆਏ ਆ, ਸਾਰੇ ਦੇ ਸਹਿਯੋਗ ਨਾਲ ਅਸੀਂ ਹਲਕੇ ਵਿੱਚ ਕੰਮ ਕਰਾਂਗੇ ਤੇ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰਾਂਗੇ।
ਤੇ ਖਮਾਣੋ ਮਾਰਕੀਟ ਕਮੇਟੀ ਦੇ ਚੇਅਰਮੈਨ ਲਗਾਇਆ ਗਿਆ, ਕੀ ਕਹਿਣਾ ਇਹਦੇ ਬਾਰੇ?
ਪਹਿਲਾਂ ਤਾਂ thank you Akal Purakh ਦਾ, ਪ੍ਰਮਾਤਮਾ ਦਾ ਧੰਨਵਾਦ ਔਰ ਮੇਰਾ ਭਰਾ ਐਮਐਲਏ ਰੁਪਿੰਦਰ ਸਿੰਘ ਹੈਪੀ ਜੀ ਔਰ ਮੁੱਖ ਮੰਤਰੀ ਸਾਹਿਬ ਔਰ ਹਾਈ ਕਮਾਂਡ ਦਾ ਔਰ ਸਪੈਸ਼ਲੀ ਮੇਰੇ ਇਲਾਕੇ ਦੇ ਜਿੰਨੇ ਵੀ ਸਾਡੇ ਸਾਥੀ ਨੇ, ਸੱਜਣ ਮਿੱਤਰ ਪਿਆਰ ਕਰਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਮੇਸ਼ਾ ਜੋ ਵੀ ਆ, ਜਿੱਥੇ ਵੀ ਆ, ਤੁਹਾਡੇ ਸੱਜਣਾ ਤੇ ਪਿਆਰ ਕਰਕੇ ਆ। ਮਾਰਕ ਮਾਰਕੀਟ ਕਮੇਟੀ ਦਾ ਅਹੁਦਾ ਇੱਕ ਇੱਕ ਜ਼ਿੰਮੇਵਾਰੀ ਆ ਔਰ ਪ੍ਰੋਮਿਸ ਇਸ ਗੱਲ ਦਾ ਹੀ ਮੈਂ ਆਲਵੇਜ਼ ਹੀ ਕਰਦਾ ਵੀ ਜ਼ਿੰਮੇਵਾਰੀ ਉਹ ਸੌ ਚੋਂ ਸੌ ਪਰਸੈਂਟ ਨਿਭਾਵਾਂਗੇ, ਨੱਬੇ ਨਾ ਕਿ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ।
ਹਾਂਜੀ ਹਾਂਜੀ।
ਲੋਕਾਂ ਦੇ ਹਿੱਤ ਲਈ ਇਹ ਜ਼ਿੰਦਗੀ ਪਹਿਲਾਂ ਵੀ ਲੋਕਾਂ ਦੇ ਹਿੱਤ ਲਈ ਲਾਈ ਸੀਗੀ ਤੇ ਅੱਗੇ ਵੀ ਲੋਕਾਂ ਦੇ ਹਿੱਤ ਲਈ ਲਾਵਾਂਗੇ। ਆਪਣੀ ਪਾਰਟੀ ਲਈ, ਆਪਦੇ ਭਰਾ ਲਈ ਔਰ ਲੋਕਾਂ ਲਈ, ਸਮਾਜ ਲਈ ਆਲਵੇਜ਼ ਹੀ ਅਸੀਂ ਦਿਨ ਰਾਤ ਖੜੇ ਹਾਂ। ਔਰ ਸਪੈਸ਼ਲੀ ਮੈਂ ਵੀ ਇੱਕ ਜ਼ਿਮੀਂਦਾਰ ਕਿਸਾਨ ਪਰਿਵਾਰ ਤੋਂ ਸੰਬੰਧ ਰੱਖਦਾ। ਇਹ ਅਦਾਰਾ ਵੀ ਜਿਹੜਾ ਮਾਰਕੀਟ ਕਮੇਟੀ ਦਾ, ਇਹ ਬਹੁਤ ਜ਼ਿਮੀਂਦਾਰ ਭਰਾਵਾਂ ਦੇ ਨਾਲ ਅਟੈਚਡ ਹੈ। ਸੋ ਉਹਨਾਂ ਨੂੰ ਮਿਲਾਂਗੇ, ਬੈਠਾਂਗੇ, ਜੋ ਵੀ ਉਹਨਾਂ ਨੇ ਸਮੱਸਿਆਵਾਂ ਮੰਡੀਕਰਨ ਬੋਰਡ ਦੀਆਂ ਹੋਈਆਂ, ਮਾਰਕੀਟ ਕਮੇਟੀ ਦੀਆਂ, ਆਪਾਂ ਲੈ ਕੇ ਐਮਐਲਏ ਸਾਹਿਬ ਨੂੰ ਨਾਲ ਲੈ ਕੇ ਜਿੱਥੇ ਜਿੱਥੇ ਜੋ ਵੀ ਸਮੱਸਿਆਵਾਂ ਹੱਲ ਹੁੰਦਾ ਹੋਊਗਾ ਕਰਵਾਵਾਂਗੇ। ਔਰ ਮੈਂ ਉਮੀਦ ਨਹੀਂ, ਪੂਰੀ ਕੱਲ੍ਹ ਵੀ ਤਨਦੇਹੀ ਨਾਲ ਨਿਭਾ ਕੇ ਆਪਦੇ ਬਲਾਕ ਨੂੰ ਤੇ ਆਪਦੇ ਬੱਸੀ ਪਠਾਣ ਵਾਲੇ ਬਲਾਕ ਨੂੰ ਅਸੀਂ ਨੰਬਰ ਇੱਕ ਮਾਰਕੀਟ ਕਮੇਟੀ ਦੇ ਅਦਾਰੇ ਵਜੋਂ ਲੈ ਕੇ ਜਾਵਾਂਗੇ ਐਮਐਲਏ ਸਾਹਿਬ ਦੇ ਸਹਿਯੋਗ ਨਾਲ। ਸੋ thank you ਬਹੁਤ ਬਹੁਤ, ਦੁਬਾਰਾ ਤੋਂ ਫਿਰ ਧੰਨਵਾਦ ਸਾਰੇ ਸਾਥੀਆਂ ਦਾ ਔਰ ਸਰਕਾਰ ਦਾ, ਐਮਐਲਏ ਸਾਹਿਬ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।